ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅੱਜ ਹੈ ਨੈਸ਼ਨਲ ਐਨ ਐਚ ਸੱਤ ਦੇ ਉੱਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਟਿੱਪਰ ਨੇ ਕਾਰ ਨੂੰ ਮਾਰੀ ਜ਼ਬਰਦਸਤ ਟੱਕਰ, ਜਿੱਥੇ ਕਿ ਜਾਨੀ ਤੋਂ ਮਾਲ ਤੋਂ ਰਿਹਾ ਨੁਕਸਾਨ। ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਵਿਫਟ ਕਾਰ, ਜਿਹਦੇ ਵਿੱਚ ਕਿ ਕਾਫੀ ਨੁਕਸਾਨ ਹੋਇਆ ਹੈ, ਕਿਉਂਕਿ ਟਿੱਪਰਾਂ ਦੀ ਅਗਰ ਗੱਲ ਕਰੀਏ, ਕੁਝ ਦਿਨ ਪਹਿਲਾਂ ਵੀ ਸਮਾਣੇ ਵਿੱਚ ਕਿੱਡਾ ਬੜਾ ਹਾਦਸਾ ਹੋਇਆ ਹੈ, ਪਰ ਪ੍ਰਸ਼ਾਸਨ ਇਸ ਤੋਂ ਕੋਈ ਸਬਕ ਲੈਂਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਟਿੱਪਰਾਂ ਦੀ ਆਮ ਦੇਖਦੇ ਹਾਂ ਵੀ ਬਹੁਤ ਹਾਈ ਜ਼ਿਆਦਾ ਸਪੀਡ ਹੁੰਦੀ ਹੈ, ਬਹੁਤ ਤੇਜ਼ੀ ਨਾਲ ਕਿਤੇ ਵੱਜਦੇ ਹਨ ਤਾਂ ਬਹੁਤ ਬੜਾ ਭਾਰੀ ਨੁਕਸਾਨ ਹੁੰਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਿ ਸੜਕ ਸੁਰੱਖਿਆ ਦੇ ਮੁਲਾਜ਼ਮ।
ਕਿੰਨੀ ਕੁ ਸਪੀਡ ਤੇ ਸੀਗਾ?
ਇਹ ਸੌ ਪਲੱਸ ਦੀ ਸਪੀਡ।
ਉਹ ਇੱਕ ਲੱਖ ਦਾ ਟੋਲਾ ਆ ਗਿਆ ਜੀ, ਬਸ ਗੱਡੀ ਵੀ ਵਿੱਚ ਲੱਗੀ ਗੱਡੀ।
ਕੀ ਨਾਮ ਹੈ ਵੀਰ ਜੀ ਆਪਣਾ?
ਅਮਨਪ੍ਰੀਤ ਸਿੰਘ ਹੈ ਜੀ।
ਅੱਛਾ, ਕਿਵੇਂ ਹੋਇਆ ਜੀ ਇਹ?
ਇਹ ਬਾਈ ਜੀ, ਜਦੋਂ ਮੈਂ ਹਿੱਟ ਕਰ ਗਿਆ ਗੱਡੀਆਂ ਨੂੰ ਸਾਡੀਆਂ ਨੂੰ ਲਾ ਕੇ, ਮੈਨੂੰ ਪੁੱਛਿਆ, ਇਹ ਕਹਿੰਦਾ ਜੀ ਮੈਂ ਨੀਂਦ ਆ ਗਈ ਸੀ ਮੈਨੂੰ, ਬਲਕਿ ਇਹ ਨਸ਼ੇ 'ਚ ਆ ਬਾਈ ਜੀ ਡਰਾਈਵਰ।
ਜੀ। ਟਰੱਕ ਵਾਲਾ ਗਾ।
ਟਰੱਕ ਵਾਲਾ ਬਾਈ।
ਤੁਹਾਡੀ ਇੱਕ ਗੱਡੀ ਕਿਹੜੀ ਹੈ ਜੀ ਜਿਹੜੀ ਆ ਜ਼ਿਆਦਾ ਟੁੱਟੀ?
ਬਰੇਜ਼ ਆ ਜੀ ਵਿਚਾਲੇ। ਮੈਂ ਪਿੱਛੇ ਦੇਖਿਆ, ਗੱਡੀ ਆਊਟ ਆਫ ਕੰਟਰੋਲ, ਇੱਕ ਪਿੱਛੇ ਪਹਿਲਾਂ ਮਾਰ ਕੇ ਆਇਆ ਗੱਡੀ ਨੂੰ, ਹਿੱਟ ਕਰ ਗਈ।
ਜੀ।
ਮੈਂ ਤੋੜਨ ਦੀ ਵੀ ਕੋਸ਼ਿਸ਼ ਕਰੀ, ਬਟ ਇੰਨਾ ਤੇਜ਼ ਸੀ ਇਹ ਵੀ ਉੱਤੇ ਆ ਚੜਿਆ ਜੀ। ਇੱਕ ਗੱਡੀ ਮੂਹਰੇ ਅੱਗੇ ਖੜੀ ਸੀ, ਉਹ 'ਚ ਹਿੱਟ ਕਰ ਗਈ, ਸਾਰੀ ਟੋਟਲੀ ਲਾਸ ਹੋ ਗਈ ਗੱਡੀ ਜੀ।
ਹੋਰ ਕਿੰਨਾ ਨੁਕਸਾਨ, ਕਿਹਦੀ ਕਿਹਦੀ ਗੱਡੀ ਦਾ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ?
ਇੱਕ ਪਿੱਛੇ ਬਾਈ ਜੀ ਦੇ ਕਾਫੀ ਗੱਡੀ ਦਾ ਸਾਈਡ ਤੇ ਸਾਰਾ ਰਿੰਬ ਰੁੰਬ ਤੋੜਤਾ ਜੀ, A to Z Swift ਗੱਡੀ ਖੜੀ ਆ ਜੀ।
ਜੀ ਜੀ ਜੀ।
ਇੱਕ ਆਪਣੀ ਆ ਬਰੇਜਾ ਸੀ ਬਾਈ ਜੀ, ਟੋਟਲੀ ਲਾਸ ਚ ਆ। ਬਾਕੀ ਆ ਕਰੈਟਾ ਦੇ ਪਿਛਲੇ ਡਿੱਗੀ ਸਾਰੀ ਭੰਨਤੀ ਜੀ ਇਹਨਾਂ ਨੇ ਪਿੱਛੋਂ ਕਰ।
ਬੰ
ਕੁਦਰਤੀ ਉਹ ਖੁੱਲੀ ਸੀ ਡਿੱਗੀ, ਤਾਂ ਕਰਕੇ ਉਹਦਾ ਘੱਟ ਨੁਕਸਾਨ ਹੋਇਆ।
ਇਹ ਫਿਰ ਟਰੱਕ ਕਿਵੇਂ ਕੰਟਰੋਲ ਕਿਵੇਂ ਹੋਇਆ ਇੰਨਾ?
ਕੰਟਰੋਲ ਬਸ ਗੱਡੀ 'ਚ ਹਿੱਟ ਹੋ ਕੇ ਹੋਇਆ ਜੀ, ਰੁਕਿਆ।
ਕਿੰਨੀ ਕੁ ਸਪੀਡ ਤੇ ਸੀਗਾ?
ਇਹ ਸੌ ਪਲੱਸ ਦੀ ਸਪੀਡ, ਸੌ ਪਲੱਸ।
ਉਹ ਪਲੱਸ ਗੱਡੀ ਦੇ ਵਿੱਚ ਨਾਲ ਵੱਜ ਕੇ ਗੱਡੀਆਂ ਦੇ ਵਿੱਚ ਉਸ ਤੋਂ
ਬੱਚੀਆਂ ਨੇ ਗੱਡੀਆਂ ਨੇ ਵਿੱਚ ਅੱਗੋਂ ਅੱਗੋਂ ਵੱਜ ਵੱਜ ਫੇਰ ਰੁਕੀ ਆ ਗੱਡੀ।
ਕਿਸੇ ਦੇ ਕੋਈ ਸੱਟ ਫੇਟ?
ਮੇਰੀ ਆ ਬਾਈ ਜੀ, ਵਿੱਚ ਬੈਠਾ ਸੀ ਬਸ, ਆਹ ਵਿੱਚ ਬੈਠੇ ਦੇ ਹੋਇਆ ਜੀ ਇਹ ਅੱਗੇ ਫਰੰਟ।
ਗੱਡੀ ਦਾ ਥੋੜੀ ਫੁੱਲ ਡੈਮੇਜ ਹੋ ਗਈ।
ਹੈ ਨਹੀਂ, ਫੁੱਲ ਡੈਮੇਜ ਹੋ ਗਈ ਜੀ ਸਾਰੀ, ਦੇਖ ਸਕਦੇ।
ਠੀਕ ਹੈ, ਠੀਕ ਹੈ ਜੀ। ਕੀ ਨਾਮ ਆ ਵੀਰੇ ਆਪਣਾ?
ਸੰਦੀਪ ਸਿੰਘ ਜੀ।
ਇਹ ਟਰੱਕ ਤੁਸੀਂ ਚਲਾ ਰਹੇ ਸੀ ਨਾ ਐਕਸੀਡੈਂਟ ਹੋਇਆ?
ਜੀ ਹਾਂਜੀ ਹਾਂਜੀ।
ਅੱਛਾ, ਕੀ ਹੋਇਆ ਕੀ ਹੈ ਇਹ? ਕਿਵੇਂ ਇੰਨਾ ਜ਼ਿਆਦਾ ਗੱਡੀਆਂ ਦਾ?
ਚਾਰ ਪੰਜ ਚੱਕਰਾਂ ਦੇ ਨੀਂਦ ਤੇ ਜੀ, ਚਾਰ ਪੰਜ ਚੱਕਰਾਂ ਦੇ ਨੀਂਦ ਤੇ ਜੀ, ਉੱਥੇ ਜਾ ਕੇ ਸੌਣਾ ਦਾ ਢਾਬੇ ਤੇ ਲਾਉਣੀ ਸੀ ਜੀ ਗੱਡੀ।
ਹਾਂ।
ਉਹ ਇੱਕ ਲੱਖ ਦਾ ਟੋਲਾ ਆ ਗਿਆ ਜੀ, ਬਸ ਗੱਡੀ ਵੀ ਵਿੱਚ ਲੱਗੀ ਗੱਡੀ ਸੜਕ ਤੇ ਖੜੀ ਸੀ ਸਾਈਡ ਤੇ।
ਇਹ ਗੱਡੀ ਕਿੱਥੇ ਦੀ ਆ?
ਅੰਬਾਲੇ ਦੀ ਹੈ ਜੀ।
ਨੀਂਦ ਆਉਣ ਦੇ ਕਾਰਨ ਤੁਹਾਡੇ ਤੋਂ ਐਕਸੀਡੈਂਟ ਹੋਏ ਨੇ?
ਹਾਂ।
ਤੁਹਾਡੇ ਕੋਈ ਸੱਟ ਫੇਟ ਲੱਗੀ ਹੋਵੇ?
ਨਾ ਨਾ ਜੀ, ਗੁੱਜੀ ਹੋ ਜੀ ਗੋਡੇ ਪਰ।